ਕੜਾਕੇ ਦੀ ਠੰਡ 'ਚ ਰਾਜਧਾਨੀ ਦੇ ਪੌਸ਼ ਇਲਾਕੇ ਦੇ ਵਿੱਚ ਇੱਕ ਲੜਕੀ ਪਾਟੇ ਹੋਏ ਕੱਪੜਿਆਂ 'ਚ ਪੁਲਿਸ ਨੂੰ ਮਿਲਦੀ ਆ ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਚਾਰ ਲੋਕਾਂ ਦੇ ਉੱਤੇ ਆਰੋਪ ਲਗਾਏ ਜਾਂਦੇ ਨੇ ਕਿ ਉਹਨਾਂ ਦੇ ਦੁਆਰਾ ਮੇਰੇ ਨਾਲ ਗਲਤ ਕੰਮ ਕੀਤਾ ਗਿਆ ਬਹੁਤ ਜ਼ਿਆਦਾ। ਇਸ ਕੇਸ ਦੇ ਵੱਡੇ ਹੋਣ ਦਾ ਅੰਦਾਜ਼ਾ ਤੁਸੀਂ ਇਸ ਚੀਜ਼ ਤੋਂ ਲਾ ਸਕਦੇ ਹੋ ਕਿ ਇਸ ਦੇ ਉੱਤੇ ਸਿੱਧੇ ਹੀ 300 ਪੁਲਿਸ ਕਰਮੀ ਜਿਹੜੇ ਉਹ ਇਸ ਨੂੰ ਸੋਲਵ ਕਰਨ ਉੱਤੇ ਲਗਾ ਦਿੱਤੇ ਗਏ ਸੀ ਤੇ 80 ਘੰਟਿਆਂ ਦੀ ਨਾਨ ਸਟਾਪ ਇਨਵੈਸਟੀਗੇਸ਼ਨ ਤੋਂ ਬਾਅਦ ਉਹਨਾਂ ਦੁਆਰਾ ਇੱਕ ਹੈਰਾਨ ਕਰ ਦੇਣ ਵਾਲਾ ਖੁਲਾਸਾ ਸਾਹਮਣੇ ਲਿਆਂਦਾ ਜਾਂਦਾ, ਜਿਸ ਤੋਂ ਬਾਅਦ ਆਪਣੇ ਫਸਾਏ ਹੋਏ ਜਾਲ ਦੇ ਵਿੱਚ ਇਹ ਲੜਕੀ ਖੁਦ ਹੀ ਫਸ ਜਾਂਦੀ ਆ। ਸਾਲ 2018 ਜਨਵਰੀ ਦਾ ਮਹੀਨਾ ਸੀ ਤੇ ਕੜਾਕੇ ਦੀ ਠੰਡ ਪੈ ਰਹੀ ਸੀ ਤੇ ਇਸ ਦੌਰਾਨ ਤਾਪਮਾਨ ਵੀ ਮਾਈਨਸ ਦੇ ਵਿੱਚ ਸੀ ਤੇ ਇਸੇ ਦੌਰਾਨ ਜੈਪੁਰ ਪੁਲਿਸ ਦੇ ਕੰਟਰੋਲ ਰੂਮ ਦੇ ਵਿੱਚ ਇੱਕ ਕਾਲ ਆਉਂਦਾ ਤੇ ਅੱਗੋਂ ਇੱਕ ਲੜਕੀ ਸਹਿਮੀ ਹੋਈ ਬੋਲ ਰਹੀ ਸੀ ਤੇ ਉਸ ਦੇ ਦੁਆਰਾ ਆਪਣੀ ਲੋਕੇਸ਼ਨ ਦੱਸੀ ਜਾਂਦੀ ਆ, ਸਾਰਾ ਕੁਝ ਦੱਸਿਆ ਜਾਂਦਾ ਤੇ ਇਹ ਵੀ ਕਿ ਉਸ ਦੇ ਨਾਲ ਕੀ ਕੁਝ ਕੀਤਾ ਗਿਆ। ਤੇ ਉਸ ਤੋਂ ਬਾਅਦ ਪੁਲਿਸ ਦੀ ਜਿਹੜੀ ਪੈਟਰੋਲਿੰਗ ਟੀਮ ਸੀ, ਉਸ ਨਾਲ ਕੰਟੈਕਟ ਕਰਕੇ ਉਸ ਨੂੰ ਉਸ ਯੁਵਤੀ ਦੀ ਲੋਕੇਸ਼ਨ ਦੇ ਉੱਤੇ ਭੇਜਿਆ ਜਾਂਦਾ ਤੇ ਪੁਲਿਸ ਨੂੰ ਉਹ ਮਿਲ ਜਾਂਦੀ ਆ। ਪਾਟੇ ਹੋਏ ਕੱਪੜਿਆਂ ਦੇ ਵਿੱਚ ਉਹ ਇੱਕ ਫੁੱਟਪਾਥ ਤੇ ਬੈਠੀ ਹੋਈ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਨੂੰ ਉੱਥੋਂ ਆਪਣੀ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਤੇ ਵਾਪਸ ਲਿਆਇਆ ਜਾਂਦਾ ਪੁਲਿਸ ਸਟੇਸ਼ਨ ਦੇ ਵਿੱਚ। ਉਹਦੇ ਕੱਪੜੇ ਵੀ ਬਦਲਵਾਏ ਜਾਂਦੇ ਨੇ, ਸਾਰਾ ਕੁਝ ਕੀਤਾ ਜਾਂਦਾ। ਤੇ ਇਹ ਲੜਕੀ ਜਿਹੜੀ ਪੁਲਿਸ ਨੂੰ MNIT ਤੋਂ ਮਿਲੀ ਸੀ, ਜੋ ਕਿ ਜੈਪੁਰ ਦੇ ਮਾਲਵੀਆ ਨਗਰ ਦੇ ਵਿੱਚ ਸਥਿਤ ਸੀ। ਉਸ ਤੋਂ ਬਾਅਦ ਇਹ ਕੁੜੀ ਜਦੋਂ ਥੋੜੀ ਜਿਹੀ ਨਾਰਮਲ ਹੁੰਦੀ ਆ ਤਾਂ ਪੁਲਿਸ ਦੇ ਦੁਆਰਾ ਪੁੱਛਿਆ ਜਾਂਦਾ ਕਿ ਤੂੰ ਕੌਣ ਆ, ਤਾਂ ਉਸ ਦੇ ਦੁਆਰਾ ਦੱਸਿਆ ਜਾਂਦਾ ਕਿ ਮੈਂ ਜੈਪੁਰ ਦੇ ਜਗਤਪੁਰਾ ਦੇ ਇਲਾਕੇ ਦੇ ਵਿੱਚ ਰਹਿੰਦੀ ਆ, ਮੇਰਾ ਪਿਤਾ ਤੇ ਮੇਰਾ ਭਰਾ ਮੇਰੇ ਨਾਲ ਰਹਿੰਦੇ ਨੇ ਤੇ ਅਸੀਂ ਮੂਲ ਰੂਪ ਤੋਂ ਉੱਤਰ ਪ੍ਰਦੇਸ਼ ਦੇ ਮੈਨਪੁਰੀ ਦੇ ਰਹਿਣ ਵਾਲੇ ਹਾਂ। ਕੁਝ ਮਹੀਨੇ ਪਹਿਲਾਂ ਹੀ ਉਹ ਜੈਪੁਰ ਆਏ ਸੀ ਤੇ ਮੈਂ ਇੱਥੇ ਜਿਹੜਾ ਉਹ 9 ਜਨਵਰੀ ਨੂੰ ਅਲਵਰ ਦੇ ਵਿੱਚ ਹੋਣ ਵਾਲੀ ਸਟਾਫ ਸਿਲੈਕਸ਼ਨ ਕਮਿਸ਼ਨ ਦੀ ਜਿਹੜੀ ਐਗਜ਼ਾਮ ਦੇਣ ਦੇ ਲਈ ਆਈ ਸੀ ਟ੍ਰੇਨ ਦੇ ਜ਼ਰੀਏ। ਤਾਂ ਉਸ ਤੋਂ ਬਾਅਦ ਟ੍ਰੇਨ ਰੁਕੀ ਤਾਂ ਮੇਰੇ ਦੁਆਰਾ ਇੱਕ ਆਟੋ ਰਿਕਸ਼ੇ ਵਾਲੇ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਜਗਤਪੁਰਾ ਚੱਲੋਗੇ, ਤਾਂ ਉਸ ਦੇ ਦੁਆਰਾ ਕਿਹਾ ਗਿਆ ਕਿ ਹਾਂ। ਉਸ ਆਟੋ ਰਿਕਸ਼ਾ ਦੇ ਵਿੱਚ ਇਸ ਤੋਂ ਪਹਿਲਾਂ ਹੀ ਤਿੰਨ ਲੜਕੇ ਜਿਹੜੇ ਉਹ ਬੈਠੇ ਹੋਏ ਸੀ ਤੇ ਉਸ ਤੋਂ ਬਾਅਦ ਉਹ ਸ਼ਹਿਰ ਦੇ ਵਿੱਚ ਲਗਭਗ 2 ਘੰਟੇ ਉਸ ਆਟੋ ਰਿਕਸ਼ਾ ਨੂੰ ਘੁਮਾਉਂਦੇ ਰਹਿੰਦੇ ਨੇ। ਫਿਰ ਉਸ ਨੂੰ ਸ਼ਹਿਰ ਦੇ ਕਿਸੇ ਗਰਾਊਂਡ ਦੇ ਵਿੱਚ ਲੈ ਜਾਂਦੇ ਨੇ ਤੇ ਉੱਥੇ ਜਾ ਕੇ ਉਹਨਾਂ ਦੇ ਦੁਆਰਾ ਬਾਰੀ-ਬਾਰੀ ਮੇਰੇ ਨਾਲ ਇਹ ਸਭ ਕੁਝ ਕੀਤਾ ਗਿਆ। ਇਹ ਚੀਜ਼ਾਂ ਪੁਲਿਸ ਨੂੰ ਜਿਹੜਾ ਉਹ ਲੜਕੀ ਦੇ ਦੁਆਰਾ ਦੱਸੀਆਂ ਗਈਆਂ। ਇਸ ਲੜਕੀ ਦੇ ਦੁਆਰਾ ਪੁਲਿਸ ਨੂੰ ਇਹ ਵੀ ਦੱਸਿਆ ਜਾਂਦਾ ਕਿ ਉਹਨਾਂ ਵਿੱਚੋਂ ਦੋ ਲੜਕੇ ਇੱਕ ਦੂਜੇ ਨਾਲ ਸੰਦੀਪ ਤੇ ਬਰਜੇਸ਼ ਲੈ ਕੇ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸੀ, ਇਹ ਨਾਂ ਸੀ ਉਹਨਾਂ ਦੇ। ਤੇ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਮੈਨੂੰ ਇੱਕ ਬੋਤਲ ਦੇ ਵਿੱਚ ਭਰਿਆ ਹੋਇਆ ਸਫੇਦ ਰੰਗ ਦਾ ਡਰਿੰਕ ਵੀ ਜਬਰਨ ਪਿਲਾਇਆ ਗਿਆ ਸੀ, ਪਰ ਮੈਂ ਉਸ ਦੀ ਉਲਟੀ ਕਰਤੀ ਸੀ। ਇਹਨਾਂ ਸਭ ਦੀ ਉਮਰ ਹੈ ਜਿਹੜੀ ਉਹ 20-25 ਸਾਲ ਦੇ ਅੰਡਰ ਅੰਡਰ ਸੀ। ਤੇ ਉਸ ਤੋਂ ਬਾਅਦ ਇਹ ਸਾਰਿਆਂ ਦੇ ਦੁਆਰਾ ਮੇਰੇ ਨਾਲ ਇਹ ਸਭ ਕੁਝ ਕੀਤਾ ਗਿਆ ਤੇ ਉਸ ਤੋਂ ਬਾਅਦ ਮੈਨੂੰ ਬਿਠਾ ਕੇ ਉਹਨਾਂ ਦੇ ਦੁਆਰਾ ਇਸ ਜਗ੍ਹਾ ਦੇ ਉੱਤੇ ਛੱਡ ਦਿੱਤਾ ਗਿਆ। ਉਹਨਾਂ ਦੁਆਰਾ ਮੇਰੀ ਇੱਕ ਵੀਡੀਓ ਵੀ ਬਣਾਈ ਗਈ ਸੀ ਤੇ ਮੈਨੂੰ ਧਮਕੀ ਦਿੱਤੀ ਗਈ ਸੀ ਕਿ ਜੇਕਰ ਤੂੰ ਪੁਲਿਸ ਨੂੰ ਦੱਸਿਆ ਤਾਂ ਅਸੀਂ ਇਸ ਨੂੰ ਇੰਟਰਨੈਟ ਦੇ ਉੱਤੇ ਚਾੜ੍ਹ ਦਿਆਂਗੇ। ਉਸ ਤੋਂ ਬਾਅਦ ਮੈਂ ਜਦੋਂ ਉੱਥੇ ਥੋੜਾ ਜਿਹਾ ਹੋਸ਼ 'ਚ ਆਈ ਤਾਂ ਮੇਰੇ ਦੁਆਰਾ 100 ਨੰਬਰ ਦੇ ਉੱਤੇ ਫੋਨ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਇਸ ਲੜਕੀ ਦੇ ਘਰ ਵਾਲਿਆਂ ਨੂੰ ਖਬਰ ਦਿੱਤੀ ਜਾਂਦੀ ਹੈ ਤੇ ਉਹ ਆਉਂਦੇ ਨੇ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਦੀ ਮੈਡੀਕਲ ਜਾਂਚ ਕਰਵਾਈ ਜਾਂਦੀ ਹੈ ਤਾਂ ਇਸ ਦੇ ਵਿੱਚ ਵਾਕਈ ਉਹ ਲੜਕੀ ਸੱਚ ਬੋਲ ਰਹੀ ਸੀ, ਰਿਪੋਰਟ ਦੇ ਵਿੱਚ ਇਸ ਚੀਜ਼ ਦੀ ਪੁਸ਼ਟੀ ਹੋ ਜਾਂਦੀ ਆ। ਇਸ ਤੋਂ ਬਾਅਦ ਲਗਭਗ 300 ਪੁਲਿਸ ਕਰਮੀਆਂ ਦੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਜਾਂਦੀਆਂ ਨੇ ਤੇ ਉਸੇ ਵਕਤ ਹੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਜਾਂਦੀ ਆ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਸਭ ਤੋਂ ਪਹਿਲਾਂ ਜੈਪੁਰ ਰੇਲਵੇ ਸਟੇਸ਼ਨ ਦੇ CCTV ਜਿਹੜੇ ਉਹਨਾਂ ਨੂੰ ਖੰਗਾਲਣਾ ਸ਼ੁਰੂ ਕੀਤਾ ਜਾਂਦਾ। ਉਸ ਫੁਟੇਜ ਦੇ ਵਿੱਚ ਉਹ ਲੜਕੀ ਜਿਹੜੀ ਉਹ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦੇ ਹੋਏ ਨਜ਼ਰ ਵੀ ਆਉਂਦੀ ਆ। ਪਰ ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਹੋਰ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਕੋਈ ਵੀ ਕੋਸ਼ਿਸ਼ ਪੁਲਿਸ ਦੀ ਰੰਗ ਨਹੀਂ ਸੀ ਲਿਆ ਰਹੀ।
ਤੇ ਉਧਰ ਲੋਕਾਂ ਦੇ ਵਿੱਚ ਵੀ ਗੁੱਸਾ ਵੱਧਦਾ ਜਾ ਰਿਹਾ ਸੀ ਤੇ ਅਲੱਗ-ਅਲੱਗ ਕੈਂਡਲ ਮਾਰਚ ਵੀ ਉਹ ਵੀ ਕੱਢੇ ਜਾ ਰਹੇ ਸੀ। ਇਸ ਤੋਂ ਇਲਾਵਾ ਪੁਲਿਸ ਦੇ ਦੁਆਰਾ ਉਸ ਲੜਕੀ ਨੂੰ ਆਪਣੇ ਨਾਲ ਬਿਠਾਇਆ ਗਿਆ ਤੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਵੀ ਘੁਮਾਇਆ ਗਿਆ ਕਿ ਸ਼ਾਇਦ ਸਾਨੂੰ ਉਹ ਜਗ੍ਹਾ ਮਿਲ ਜੇ ਜਿੱਥੇ ਲੜਕੀ ਦੇ ਨਾਲ ਇਹ ਵਾਰਦਾਤ ਕੀਤੀ ਗਈ ਆ, ਪਰ ਪੁਲਿਸ ਨੂੰ ਉਹ ਜਗ੍ਹਾ ਮਿਲਣ ਦੇ ਵਿੱਚ ਵੀ ਨਾਕਾਮਯਾਬੀ ਰਹਿੰਦੀ ਹੈ। ਉਹ ਲੜਕੀ ਉਹ ਜਗ੍ਹਾ ਦੱਸਣ ਦੇ ਵਿੱਚ ਵੀ ਨਾਕਾਮਯਾਬ ਰਹਿੰਦੀ ਹੈ ਜਿਹੜੀ ਜਗ੍ਹਾ ਦੇ ਉੱਤੇ ਉਸ ਨਾਲ ਇਹ ਸਭ ਕੁਝ ਕੀਤਾ ਗਿਆ ਸੀ। ਉਸ ਨੂੰ ਅਲੱਗ-ਅਲੱਗ ਖਾਲੀ ਬਿਲਡਿੰਗਾਂ, ਬੇਸਮੈਂਟ ਤੇ ਹੋਰ ਚੀਜ਼ਾਂ ਵੀ ਦਿਖਾਈਆਂ ਜਾਂਦੀਆਂ ਨੇ, ਪਰ ਉਸ ਲੜਕੀ ਦੇ ਦੁਆਰਾ ਕੁਝ ਵੀ ਪਹਿਚਾਣਿਆ ਨਹੀਂ ਜਾਂਦਾ। ਇਸ ਤੋਂ ਬਾਅਦ ਜਦੋਂ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਕੋਈ ਵੀ ਚੀਜ਼ ਆ ਜਿਹੜੀ ਉਹ ਮਿਲ ਨਹੀਂ ਸੀ ਰਹੀ, ਤਾਂ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਦੁਆਰਾ ਇੱਕ ਮੀਟਿੰਗ ਕੀਤੀ ਗਈ। ਉਸ ਮੀਟਿੰਗ ਦੇ ਵਿੱਚ ਪੁਲਿਸ ਨੇ ਇਹ ਵੀ ਦੇਖਿਆ ਕਿ ਉਹ ਲੜਕੀ ਹੈ ਜਿਹੜੀ ਉਹ ਤਿੰਨ ਲੜਕਿਆਂ ਦੇ ਨਾਲ ਆਟੋ 'ਚ ਬੈਠੀ ਕਿਉਂ। ਦੂਜੀ ਗੱਲ ਇਹ ਸਾਹਮਣੇ ਆ ਰਹੀ ਸੀ ਕਿ ਉਸ ਲੜਕੀ ਦੇ ਦੁਆਰਾ ਇੱਕ ਫੋਨ ਕੀਤਾ ਗਿਆ ਸੀ ਆਪਣੇ ਭਰਾ ਨੂੰ ਉਸ ਰੇਲਵੇ ਸਟੇਸ਼ਨ ਤੇ ਪਹੁੰਚਣ ਤੋਂ ਬਾਅਦ ਕਿ ਮੈਨੂੰ ਲੇਟ ਹੋ ਜੂ, ਮੈਂ ਬਾਅਦ ਦੇ ਵਿੱਚ ਆਉਂਗੀ ਹਜੇ ਘਰੇ। ਇਸ ਤੋਂ ਇਲਾਵਾ ਇਹ ਲੜਕੇ ਜਿਹੜੇ ਉਸ ਨੂੰ MNIT ਦੇ ਵਿੱਚ ਹੀ ਕਿਉਂ ਛੱਡ ਕੇ ਗਏ, ਤੇ ਦੂਜੀ ਗੱਲ ਇਹ ਸੀ ਕਿ ਉਸ ਲੜਕੀ ਦਾ ਮੋਬਾਈਲ ਉਹਨਾਂ ਦੇ ਦੁਆਰਾ ਆਪਣੇ ਕੋਲੇ ਕਿਉਂ ਨਹੀਂ ਰੱਖਿਆ ਗਿਆ। ਤੇ ਇਸੇ ਵਜ੍ਹਾ ਦੇ ਕਾਰਨ ਪੁਲਿਸ ਦੇ ਦੁਆਰਾ ਨਵੇਂ ਸਿਰੇ ਤੋਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ। ਤੇ ਜਦੋਂ ਨਵੇਂ ਸਿਰੇ ਤੋਂ ਜਾਂਚ ਕੀਤੀ ਗਈ ਪੁਲਿਸ ਦੇ ਦੁਆਰਾ, ਤਾਂ ਪੁਲਿਸ ਨੂੰ ਸਭ ਕੁਝ ਸਮਝ ਆ ਚੁੱਕਿਆ ਸੀ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਹੋਰ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਜੋ ਕਹਾਣੀ ਸਮਝ ਆਈ ਉਹ ਇਹ ਸੀ ਕਿ ਦਰਅਸਲ ਆਰਤੀ ਸੀ ਜਿਹੜੀ, ਇਸ ਦੇ ਪਰਿਵਾਰ ਦੀ ਜਿਹੜੀ ਮਾਲੀ ਹਾਲਤ ਉਹ ਕਾਫੀ ਜ਼ਿਆਦਾ ਕਮਜ਼ੋਰ ਸੀ ਤੇ ਉਹ ਆਪਣੇ ਦੋ ਭਰਾਵਾਂ ਤੇ ਦੋ ਭੈਣਾਂ ਦੇ ਨਾਲ ਆਪਣੇ ਘਰ ਦੇ ਵਿੱਚ ਰਿਹਾ ਕਰਦੀ ਸੀ। ਉਸ ਦਾ ਪਿਤਾ ਵੀ ਮਾਨਸਿਕ ਰੂਪ ਦੇ ਵਿੱਚ ਕਾਫੀ ਜ਼ਿਆਦਾ ਕਮਜ਼ੋਰ ਸੀ। ਇਸ ਤੋਂ 5-6 ਮਹੀਨੇ ਪਹਿਲਾਂ ਸਵਾਈ ਮਾਧੋਪੁਰ ਦੇ ਵਿੱਚ ਰਹਿਣ ਵਾਲੇ ਇੱਕ ਰਿਸ਼ੀ ਰਾਜ ਮੀਨਾ ਨਾਂ ਦੇ ਇੱਕ ਲੜਕੇ ਦੇ ਨਾਲ ਆਰਤੀ ਦੀ ਮੁਲਾਕਾਤ ਹੁੰਦੀ ਹੈ ਤੇ 2-4 ਦਿਨਾਂ ਦੇ ਵਿੱਚ ਉਹ ਚੰਗੇ ਦੋਸਤ ਵੀ ਬਣ ਜਾਂਦੇ ਨੇ ਤੇ ਉਸ ਤੋਂ ਬਾਅਦ ਵੀ ਉਹਨਾਂ ਦੇ ਵਿੱਚ ਲਗਾਤਾਰ ਗੱਲਬਾਤ ਹੁੰਦੀ ਰਹਿੰਦੀ ਸੀ। ਇਸ ਘਟਨਾ ਤੋਂ ਠੀਕ 3 ਮਹੀਨੇ ਪਹਿਲਾਂ ਰਿਸ਼ੀ ਰਾਜ ਦੇ ਦੁਆਰਾ ਉਸ ਨੂੰ ਜੈਪੁਰ ਸੱਦਿਆ ਗਿਆ ਸੀ, ਇਹ ਕਹਿ ਕੇ ਕਿ ਜੇਕਰ ਤੂੰ ਇੱਥੇ ਆ ਜਾਏ ਤਾਂ ਤੇਰੇ ਲਈ ਨੌਕਰੀ ਤਲਾਸ਼ਣੀ ਵੀ ਆਸਾਨ ਹੋ ਜਾਊਗੀ। ਇਸ ਤੋਂ ਬਾਅਦ 9 ਜਨਵਰੀ ਦੀ ਤਰੀਕ ਆਉਂਦੀ ਹੈ, ਉਸਦੇ ਦੁਆਰਾ ਆਪਣਾ ਪੇਪਰ ਦਿੱਤਾ ਜਾਂਦਾ ਤੇ ਵਾਪਸ ਆਉਂਦੀ ਹੈ ਜੈਪੁਰ ਦੇ ਵਿੱਚ। ਉੱਥੇ ਉਤਰ ਕੇ ਉਸਦੇ ਦੁਆਰਾ 7:20 ਮਿੰਟਾਂ ਦੇ ਉੱਤੇ ਆਪਣੇ ਭਰਾ ਨੂੰ ਫੋਨ ਕੀਤਾ ਜਾਂਦਾ ਤੇ ਕਿਹਾ ਜਾਂਦਾ ਕਿ ਮੈਨੂੰ ਘਰ ਆਉਣ ਦੇ ਵਿੱਚ ਥੋੜੀ ਜਿਹੀ ਦੇਰ ਹੋ ਜਾਊਗੀ। ਇਸ ਤੋਂ ਬਾਅਦ ਆਰਤੀ ਦੇ ਦੁਆਰਾ ਜੈਪੁਰ ਜੰਕਸ਼ਨ ਤੋਂ ਆਟੋ ਦੇ ਵਿੱਚ ਬੈਠਿਆ ਜਾਂਦਾ ਤੇ ਉਹ ਜਗਤਪੁਰਾ ਪਹੁੰਚਦੀ ਹੈ ਰਿਸ਼ੀ ਰਾਜ ਦੇ ਕੋਲ ਤੇ ਉੱਥੇ ਜਾ ਕੇ ਰਿਸ਼ੀ ਰਾਜ ਦੇ ਦੁਆਰਾ ਹੀ ਆਟੋ ਵਾਲੇ ਨੂੰ 180 ਰੁਪਏ ਕਿਰਾਇਆ ਵੀ ਦਿੱਤਾ ਜਾਂਦਾ। ਇਸ ਤੋਂ ਬਾਅਦ ਰਿਸ਼ੀ ਰਾਜ ਮੀਨਾ ਤੇ ਆਰਤੀ ਦੇ ਦੁਆਰਾ ਸੰਬੰਧ ਬਣਾਏ ਜਾਂਦੇ ਨੇ। ਇਸ ਤੋਂ ਬਾਅਦ ਪਲਾਨ ਦੇ ਮੁਤਾਬਕ ਆਰਤੀ ਦੇ ਦੁਆਰਾ ਲਗਭਗ 10 ਵਜੇ ਆਪਣੇ ਹੀ ਇੱਕ ਦੋਸਤ ਸੰਦੀਪ ਲਾਂਬਾ ਨੂੰ ਫੋਨ ਕੀਤਾ ਜਾਂਦਾ ਤੇ ਫੋਨ ਕਰਕੇ ਉੱਥੇ ਹੀ ਸੱਦਿਆ ਜਾਂਦਾ। ਸੰਦੀਪ ਨਰਸਿੰਗ ਦੇ ਸੈਕੰਡ ਈਅਰ ਦਾ ਸਟੂਡੈਂਟ ਸੀ ਤੇ ਇੱਕ ਮਹੀਨਾ ਪਹਿਲਾਂ ਆਰਤੀ ਤੇ ਸੰਦੀਪ ਦੋਨੇ ਆਪਸ ਵਿੱਚ ਮਿਲੇ ਸੀ ਤੇ ਉਸ ਤੋਂ ਬਾਅਦ ਉਹ ਉਸ ਦਾ ਬੁਆਏਫ੍ਰੈਂਡ ਸੀ। ਇਸ ਤੋਂ ਬਾਅਦ ਸੰਦੀਪ ਆਰਤੀ ਦੇ ਫਲੈਟ ਤੱਕ ਪਹੁੰਚਦਾ, ਉਦੋਂ ਤੱਕ ਰਿਸ਼ੀ ਰਾਜ ਉੱਥੇ ਹੀ ਲੁਕ ਜਾਂਦਾ ਤੇ ਲੁਕਣ ਤੋਂ ਬਾਅਦ ਆਰਤੀ ਤੇ ਸੰਦੀਪ ਦੇ ਦੁਆਰਾ ਵੀ ਸੰਬੰਧ ਬਣਾਏ ਜਾਂਦੇ ਨੇ ਉੱਥੇ। ਇਸ ਤੋਂ ਬਾਅਦ ਆਰਤੀ ਦੇ ਦੁਆਰਾ ਸੰਦੀਪ ਦਾ ਮੋਬਾਈਲ ਫੋਨ ਕੱਢਿਆ ਜਾਂਦਾ, ਉਸ ਦੇ ਵਿੱਚੋਂ ਆਪਣੀ ਕਾਲ ਡਿਟੇਲ ਤੇ ਮੈਸੇਜ ਡਿਲੀਟ ਕਰ ਦਿੱਤੇ ਜਾਂਦੇ ਨੇ, ਪੂਰੀ ਦੀ ਪੂਰੀ ਹਿਸਟਰੀ। ਤੇ ਆਰਤੀ ਦੇ ਦੁਆਰਾ ਸੰਦੀਪ ਦੇ ਪਰਸ ਦੀ ਵੀ ਤਲਾਸ਼ੀ ਲੈਤੀ ਜਾਂਦੀ ਹੈ, ਉਹਦਾ ਡੈਬਿਟ ਤੇ ਕ੍ਰੈਡਿਟ ਕਾਰਡ ਵੀ ਦੇਖੇ ਜਾਂਦੇ ਨੇ। ਇਸ ਤੋਂ ਬਾਅਦ ਆਰਤੀ ਦੇ ਦੁਆਰਾ ਸੰਦੀਪ ਨੂੰ ਧਮਕਾਉਣਾ ਸਟਾਰਟ ਕਰ ਦਿੱਤਾ ਜਾਂਦਾ, ਪੁਲਿਸ ਮੁਕੱਦਮੇ ਦਰਜ ਕਰਾਉਣ ਦੀ ਧਮਕੀ ਦਿੱਤੀ ਜਾਂਦੀ ਹੈ ਤੇ ਨਾਲ ਹੀ ਉਸਦਾ ATM card ਵੀ ਖੋਹ ਲਿਆ ਜਾਂਦਾ ਤੇ ਉਸਦਾ ਪਾਸਵਰਡ ਵੀ ਪੁੱਛ ਲਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਘਰੋਂ ਭੇਜ ਦਿੱਤਾ ਜਾਂਦਾ।
ਤੇ ਨਾਲ ਹੀ ਇਹ ਵੀ ਕਿਹਾ ਜਾਂਦਾ ਕਿ ਤੂੰ 5 ਲੱਖ ਰੁਪਏ ਦਾ ਇੰਤਜ਼ਾਮ ਕਰ, ਨਹੀਂ ਤਾਂ ਮੈਂ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਤੇਰੇ ਖਿਲਾਫ ਰਿਪੋਰਟ ਦਰਜ ਕਰਵਾ ਦੂੰਗੀ। ਸੰਦੀਪ ਦੇ ਜਾਣ ਤੋਂ ਬਾਅਦ ਉਸੇ ਫਲੈਟ ਦੇ ਵਿੱਚ ਛੁਪਿਆ ਹੋਇਆ ਰਿਸ਼ੀ ਰਾਜ ਮੀਨਾ ਸੀ ਜਿਹੜਾ, ਉਹ ਕਮਰੇ ਦੇ ਵਿੱਚੋਂ ਬਾਹਰ ਆਉਂਦਾ। 5 ਵਜੇ ਦੇ ਕਰੀਬ ਪੀੜਤਾ ਸੀ ਜਿਹੜੀ, ਇਸ ਨੂੰ ਆਪਣੀ ਬਾਈਕ ਦੇ ਉੱਤੇ ਬਿਠਾਉਂਦਾ ਤੇ MNIT ਦੇ ਸਾਹਮਣੇ ਲਿਜਾ ਕੇ ਛੱਡ ਦਿੰਦਾ। ਇਸ ਤੋਂ ਬਾਅਦ ਆਰਤੀ ਦੇ ਦੁਆਰਾ ਆਪਣੇ ਮੂੰਹ ਦੇ ਉੱਤੇ ਹੀ ਕੀਟਨਾਸ਼ਕ ਐਲਡਰੀਨ ਹੈ ਜਿਹੜਾ, ਉਸ ਨੂੰ ਘੋਲ ਕੇ ਲਗਾਇਆ ਜਾਂਦਾ ਤੇ ਆਪਣੇ ਕੱਪੜਿਆਂ ਦੇ ਉੱਤੇ ਵੀ ਛਿੜਕ ਲਿਆ ਜਾਂਦਾ। ਇਸ ਤੋਂ ਬਾਅਦ ਉਸ ਦੇ ਦੁਆਰਾ ਪੁਲਿਸ ਨੂੰ ਫੋਨ ਕੀਤਾ ਜਾਂਦਾ ਤੇ ਆਪ ਦੇ ਕਿਡਨੈਪ ਤੇ ਇਸ ਤੋਂ ਇਲਾਵਾ ਹੋਰ ਸਭ ਕੁਝ ਕਰਨ ਦੀ ਜਿਹੜੀ ਸੂਚਨਾ ਉਹ ਪੁਲਿਸ ਕੰਟਰੋਲ ਰੂਮ ਨੂੰ ਦੇ ਦਿੱਤੀ ਜਾਂਦੀ ਆ। ਇਸ ਤੋਂ ਬਾਅਦ ਰਿਸ਼ੀ ਰਾਜ ਉੱਥੋਂ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਆਰਤੀ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਲੈ ਜਾਂਦੀ ਆ। ਇਸ ਤੋਂ ਬਾਅਦ ਆਰਤੀ ਤੋਂ ਪੁੱਛਗਿੱਛ ਦੇ ਦੌਰਾਨ ਉਹ ਆਪ ਦਾ ਨਾਂ ਤਾਂ ਮੰਨ ਚੁੱਕੀ ਸੀ ਕਿ ਮੈਂ ਹਾਂ ਇਹ ਕੁਝ ਕੀਤਾ ਹੈ, ਪਰ ਉਸ ਦੇ ਦੁਆਰਾ ਰਿਸ਼ੀ ਰਾਜ ਦੇ ਬਾਰੇ ਵਿੱਚ ਕੁਝ ਨਹੀਂ ਸੀ ਦੱਸਿਆ ਜਾ ਰਿਹਾ। ਤਾਂ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਦੋਨਾਂ ਦੀ ਮੋਬਾਈਲ ਲੋਕੇਸ਼ਨ ਕੱਢੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਆਹਮਣਾ ਸਾਹਮਣਾ ਕਰਵਾਇਆ ਜਾਂਦਾ ਤਾਂ ਉਸ ਤੋਂ ਬਾਅਦ ਦੋਨਾਂ ਦੇ ਦੁਆਰਾ ਸਾਰੀ ਸੱਚਾਈ ਦੱਸ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਪੁਲਿਸ ਦੇ ਸਾਹਮਣੇ ਇਹ ਚੀਜ਼ ਆਉਂਦੀ ਆ ਕਿ ਉਹਨਾਂ ਦੇ ਦੁਆਰਾ ਇਸ ਤੋਂ ਪਹਿਲਾਂ ਵੀ ਲਗਭਗ 5 ਅਜਿਹੇ ਬਲੈਕਮੇਲਿੰਗ ਦੇ ਮਾਮਲੇ ਜਿਹੜੇ ਉਹਨਾਂ ਨੂੰ ਅੰਜਾਮ ਦਿੱਤਾ ਜਾ ਚੁੱਕਿਆ। ਉਹ ਅਜਿਹੇ ਸ਼ਿਕਾਰ ਭਾਲਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਤੋਂ ਰੁਪਏ ਐਂਠ ਲੈਂਦੇ ਸੀ। ਪੁਲਿਸ ਦੇ ਦੁਆਰਾ ਉਹਨਾਂ ਤੋਂ 6 ਮੋਬਾਈਲ ਫੋਨ ਤੇ 15 ਸਿਮ ਬਰਾਮਦ ਕੀਤੇ ਗਏ। ਇਸ ਤੋਂ ਇਲਾਵਾ ਇਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ 5 ਲੱਖ ਰੁਪਏ ਸੀ, ਜੋ ਵੀ ਇਹਨਾਂ ਦੇ ਦੁਆਰਾ ਅਜਿਹੇ ਮਾਮਲਿਆਂ ਦੇ ਵਿੱਚ ਜਾਂ ਬਲੈਕਮੇਲਿੰਗ ਕਰਕੇ ਹੀ ਲੋਕਾਂ ਤੋਂ ਐਂਠੇ ਗਏ ਸੀ। ਤੇ ਹੁਣ ਇਹਨਾਂ ਤੋਂ ਹੋਰ ਵੀ ਜ਼ਿਆਦਾ ਪੁੱਛਗਿੱਛ ਕੀਤੀ ਜਾ ਰਹੀ ਹੈ। ਯਾਨੀ ਕਿ ਇੱਕ ਅਜਿਹਾ ਮਾਮਲਾ ਸੀ ਜਿਸ ਦੇ ਵਿੱਚ ਇੱਕ ਲੜਕੇ ਨੂੰ ਫਸਾਉਣ ਦਾ ਇਹਨਾਂ ਦੇ ਦੁਆਰਾ ਇੰਤਜ਼ਾਮ ਪੂਰਾ ਕੀਤਾ ਗਿਆ ਸੀ, ਪਰ ਪੁਲਿਸ ਦੀ ਚਲਾਕੀ ਦੇ ਸਦਕਾ ਇਹ ਦੋਨੋਂ ਫੜੇ ਗਏ ਨੇ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫਾਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।